ਦਾ ਖਨੀ ਕਰਨਾ ਆਪਾਂ ਆਪਣਾ ਪੱਕਾ ਕੋਈ ਸਾਥ ਨਹੀਂ ਆਣਾ ਕੋਈ ਨਹੀਂ ਮਮੀ ਬੇਦਰਹਲ ਕਰਨਾ ਕਿਤੇ ਨਹੀਂ ਮਹਾਰਾਜ ਨੇ ਚਾਰ ਚਾਰ ਵਾਰਿਆ ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ ਨਹੀਂ ਨਹੀਂ ਬੱਚੇ ਨਹੀਂ ਕਹਿੰਦੀ ਗੱਲ ਮੈਂ ਤੁਮ ਕਿਹਾ ਕਿ ਤੁਸੀਂ ਮੈਂ ਕਰਨਾ ਖੜੇ ਨਹੀਂ ਕੋਈ ਨਹੀਂ ਕਿਤੇ ਅੰਦਰ ਕਿਚੀ ਦੇ ਦੇਖਣੇ ਕਿ ਮੈਂ ਚੱਕਦੀ ਮੰਨਿਆ ਮਮੀ ਗਲਤੀ ਹੋ ਗਈ ਚਲ ਹੁਣ ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ ਮੰਨਿਆ ਗਲਤੀ ਹੋ ਗਈ ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ ਸੰਗਤ ਅੱਗੇ ਹਨਾ ਤੂੰ ਮੰਗਦੀਆਂ ਉਹ ਖੁਦ ਕਰਨਾ ਕੀ ਆ ਮੈਨੂੰ ਕੋਈ ਡਰ ਪੈ ਤਾਂ ਦੇਖ ਮਮੀ ਤੈਨੂੰ ਪਹਿਲਾਂ ਨਿੱਕੇ ਹੁੰਦੇ ਤੇ ਗੁਰੂ ਘਰ ਰਿਆ ਨਾ ਮਹਾਰਾਜ ਦੀ ਸੰਥਿਆ ਲਈਆ ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈਆ 3 ਸਾਲ ਸੇਵਾ ਕਰਦਾ ਰਿਆ ਸਾਰੀ ਜ਼ਿੰਦਗੀ ਜਦ ਤੱਕ ਕੈਨੇਡਾ ਆਇਆ ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆ ਲਾ ਲਿਓ ਜਾਂ ਲੋਕਾਂ ਦੀ ਲਾਇਆ ਹਾਂ ਤੈਨੂੰ ਇਹ ਵੀ ਚੇਤਾ ਹੋਊਗਾ ਕਿ ਰਾਂ ਤੇਰੇ ਗਲ ਚੋਂ ਲਾ ਕੇ ਕੰਨਾਂ ਚੋਂ ਲਾ ਕੇ ਵੀ ਕੁੜੀ ਦੇ ਪਾਈਆਂ ਦੇ ਪਾ ਨਾ ਕੋਈ ਹਾਂ ਤੇ ਸਾਰੀ ਸਾਹੀ ਹੋ ਗਈਆਂ ਫਿਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ ਇਹਦੀ ਸਜ਼ਾ ਮੈਨੂੰ ਅਕਾਲ ਤੱਕ ਸਭ ਦੇ ਦੇਵੇ ਹਨਾ ਪੀਪਾ ਜੀ ਮਨਪ੍ਰੀਤ ਵੀ ਤੇਰੀ ਆ ਸਜ਼ਾ ਹਨਾ ਮੈਂ ਸਿਰ ਮੱਥੇ ਲਾਉਂਗਾ ਮੈਂ ਲੀਕਾਂ ਘੜ ਦੂੰ ਇੱਥੇ ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ ਪਰ ਇਹ ਥੋੜਨਾ ਮੈਂ ਵੀ ਸਿੱਖ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰ ਲੀਕਾਂ ਘੜਵਾਉਣ ਤੇ ਪੈਰੀ ਹੱਥ ਲਵਾਉਣ ਤੇ ਚਕਾਉਣ ਬੋਡਾਉਣ ਕਰਨ ਮੇਰੇ ਟੱਬਰ ਨੂੰ ਜਾਹੋ ਉਹ ਬੰਦਾ ਜਿਹੜਾ ਕੋਈ ਬੰਦੇ ਤੇ ਕਰਦਾ ਤੇ ਦਾ ਮੇਰੀ ਥੋੜਾ ਬੰਦ ਬਹੁਤ ਮਾਫੀ ਮੰਗਦਾ ਬਿਲਕੁਲ ਜਿਹੜਾ ਆਪਣੇ ਘਰੇ ਆ ਕੇ ਗਿਆ ਮੰਮੀ ਥੋਡੀਆਂ ਵੀੜੀਆਂ ਬਣਾ ਕੇ ਘਰ ਟਾ ਦੂੰਗਾ ਉਹਨੂੰ ਐ ਕਹਦੇ ਹੋ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿਦਣ ਮਾਫੀ ਮੰਗਣੀ ਆਂ ਦੱਸ ਦੇ ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ ਹੈ ਨਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ ਚੁੱਪ ਕਰਦੇ ਹਾਂ ਕਿ ਕਿਸ ਦਾ ਕੰਮ ਨਹੀਂ ਕੋਈ ਫਾਇਦਾ ਨਹੀਂ हां पर इक ਗੱਲ ਆ ਮੰਮੀ ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ ਤੈਨੂੰ ਪਤਾ ਮੇਰੀ ਸੇਫਟੀ ਦੀ ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ ਹਨਾ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆ ਤੂਸ ਹੋਇਆ ਵੀ ਦਸ ਥੋਨੂੰ ਲੋਕੀ ਐ ਚੱਕੀ ਫਰੀ ਜਾ ਰਹੇ ਆ ਹੁਣ ਪੰਜਾਬ ਕਿੱਥੇ ਆ ਹੁਣ ਪੰਜਾਬ ਕਿੱਥੇ ਆ ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ ਸਾਰੇ ਪੰਜਾਬ ਲਈ ਖੜਿਆ ਹਮੇਸ਼ਾ ਹੁਣ ਪੰਜਾਬ ਕਿੱਥੇ ਆ ਮੇਰੀ ਸਪੋਰਟ ਕਿਉਂ ਨਹੀਂ ਆ ਰਿਹਾ ਬਈ ਮੈਂ ਬਸ ਫਿਰ ਮਮੀ ਤੈਨੂੰ ਪਤਾ ਤਾਂ ਹੈਗਾ ਜਦੋਂ ਮੰਗਿਆ ਤੂੰ ਸਹਬਜ਼ਾਦਿਆਂ ਤੋਂ ਖਾਮ ਸਿਰ ਤੇ ਸਹਬਜ਼ਾਦਿਆਂ ਦਾ ਹੱਥ ਮੈਂ ਨਹੀਂ ਡਰਦਾ ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ ਹਕਾਲ ਤੱਕ ਸਾਹ ਅੱਗੇ ਝੁਕੂ ਫਤਿਹਗੜ ਸਾਹ ਅੱਗੇ ਝੁਕੂ ਉਦੋਂ ਬਿਨਾ ਸਿਰ ਨਹੀਂ ਝੁਕਾਉਂਗਾ ਚਾਹੇ ਗਰਦਨ ਲੈ ਜੇ ਮੇਰੀ ਬਸ ਆਹ ਮੇਰੀ ਕਾਲ ਤੈਨੂੰ ਲਾਸਟ ਟਾਈਮ ਫੇਕ ਰੂੰ ਤੈਨੂੰ ਕਿਹਦੇ ਦਿਨ ਠੀਕ ਆ ਕੋਈ ਨਾ ਸਮਝ ਮੈਂ ਖੁਦ ਹਾਂ ਹਾਂਜੀ ਮੈਂ ਕਰ ਲੰਨਾ ਕੋਈ ਨਹੀਂ ਜੀ ਕਰ ਲੰਨਾ ਤੁਸੀਂ ਮੇਰੀ ਗੱਲ ਸੁਣਾ ਪਹਿਲਾਂ ਬੀਬੀ ਨੂੰ ਫੋਨ ਕਰਕੇ ਕਹਿ ਦਿਓ ਵੀ ਠੀਕ ਠਾਕ ਆ ਸਾਰਾ ਕੁਝ ਮਹਾਰਾਜਾਂ ਦੇ ਸੰਗ ਨੇ ਕੋਈ ਨਹੀਂ